ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਬਹੁਤ ਹੀ ਪਿਆਰਾ ਗੀਤ ਹੈ। ਤੁਸੀਂ ਇਹ ਇਹਦੀ ਮੂਹਰੋਂ ਹੀ ਲਾਈਨ ਜੀ ਸੁਣ ਕੇ ਨਾ ਛੱਡ ਦਿਓ, ਕਿਉਂਕਿ ਇਹ ਬਹੁਤ ਬੀਬੀਆਂ ਨੇ ਗਾਇਆ ਹੋਇਆ ਹੈ, ਪਰ ਇਹ ਗੀਤ ਉਹਦੇ ਨਾਲੋਂ ਸਾਰਾ ਹੀ ਵੱਖਰਾ ਵਿੱਚੋਂ। ਇਹ ਕੋਇਲ ਦਾ ਤਾਂ ਇੱਕ ਨਾਂ ਹੁੰਦਾ ਵੀ ਕਾਲੀਏ ਕੋਇਲੇ ਕਿਸ ਵਿਧ ਹੋ ਗਏ ਰੰਗ ਕਾਲੇ, ਪਰ ਇਹ ਕਾਲੀ ਕੋਇਲ ਦੀ ਗੱਲ ਨਹੀਂ ਹੁੰਦੀ, ਇਹ ਇੱਕ ਕੁੜੀ ਦੀ ਗੱਲ ਹੁੰਦੀ ਹੈ। ਇਹਦੇ ਵਿੱਚ ਜਦੋਂ ਭੈਣ ਭਾਈ ਮਾਂ ਬਾਪ ਨਾ ਰਹਿਣ ਦੁਨੀਆ 'ਤੇ, ਤਾਂ ਫਿਰ ਇਕੱਲੇ ਦਾ ਕੀ ਹੁੰਦਾ, ਉਸ ਗੀਤ ਰਾਹੀਂ ਇਹੀ ਦੱਸਿਆ ਹੋਇਆ। ਇਹਨੂੰ ਮੂਹਰੋਂ ਜਿਉਂ ਸੁਣ ਕੇ ਨਾ ਛੱਡ ਦਿਓ, ਸਾਰਾ ਸੁਣਿਓ, ਬਹੁਤ ਪਿਆਰੇ ਬੋਲ ਨੇ। ਮੈਨੂੰ ਆਸ ਹੈ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਾਲੀਏ ਕੋਇਲੇ ਨੀ ਬਾਗੀ ਬੋਲੇ ਭੈਣੇ, ਨੀ ਬਾਗੀ ਬੋਲੇ ਭੈਣੇ, ਕਿਸ ਵਿਧ ਹੋ ਗਏ ਨੀ ਰੰਗ ਕਾਲੇ। ਮਿੱਠੇ ਬੋਲ ਮਿੱਠੜੇ ਨੀ ਸਭ ਨੂੰ ਮੋਲੇ ਭੈਣੇ, ਬੋਲ ਮਿੱਠੜੇ ਨੀ ਸਭ ਨੂੰ ਮੋਲੇ ਭੈਣੇ, ਕਿਸ ਵਿਧ ਹੋ ਗਏ ਨੀ ਰੰਗ ਕਾਲੇ। ਕਾਹਨੂੰ ਪੁੱਛਦੀ ਨੀ ਰਾਗ ਦੁੱਖ ਦੀ ਭੈਣੇ, ਨੀ ਰਾਗ ਦੁੱਖ ਦੀ ਭੈਣੇ, ਕੋਲੇ ਬਹਿ ਜਾ ਨੀ ਬਹਿ ਕੇ ਸੁਣ ਲੈ ਭੈਣੇ, ਨੀ ਬਹਿ ਕੇ ਸੁਣ ਲੈ ਭੈਣੇ, ਜੇ ਤੈਂ ਛੇੜੀ ਨੀ ਤਾਰ ਦੁੱਖ ਦੀ। ਨਿੱਕੇ ਹੁੰਦਿਆਂ ਦੇ ਮਾਪੇ ਮੁੱਕ ਗਏ ਭੈਣੇ, ਨੀ ਮਾਪੇ ਮੁੱਕ ਗਏ ਭੈਣੇ, ਮਾਪੇ ਮੁੱਕ ਗਏ ਨੀ ਸਾਹ ਤਾਂ ਸੁੱਕ ਗਏ ਭੈਣੇ, ਨੀ ਸਾਹ ਤਾਂ ਸੁੱਕ ਗਏ ਭੈਣੇ। ਭੈਣ ਭਾਈ ਨੀ ਦੋਵੇਂ ਨਿਆਣੇ ਭੈਣੇ, ਨੀ ਦੋਵੇਂ ਨਿਆਣੇ ਭੈਣੇ। ਅੰਦਰ ਵੜ ਕੇ ਨੀ ਬੜਾ ਰੋਈ ਭੈਣੇ, ਨੀ ਬੜਾ ਰੋਈ ਭੈਣੇ। ਧੁੱਪ ਨਾ ਦੇਖੀ ਨਾ ਛਾਂ ਕੋਈ ਭੈਣੇ, ਨਾ ਛਾਂ ਕੋਈ ਭੈਣੇ। ਉਸ ਵਿਧ ਹੋ ਗਏ ਨੀ ਰੰਗ ਕਾਲੇ। ਅੰਦਰ ਵੜ ਕੇ ਨੀ ਜਦੋਂ ਰੋਈ ਭੈਣੇ, ਨੀ ਜਦੋਂ ਰੋਈ ਭੈਣੇ। ਰੋਈਏ ਚੜ੍ਹ ਗਈ ਮੋੜਨ ਵਾਲਾ ਨਾ ਕੋਈ ਭੈਣੇ, ਮੋੜਨ ਵਾਲਾ ਨਾ ਕੋਈ ਭੈਣੇ। ਦਿਨ ਨਾ ਦੇਖਿਆ ਨਾ ਦੇਖੀ ਰਾਤ ਭੈਣੇ, ਨਾ ਦੇਖੀ ਰਾਤ ਭੈਣੇ। ਕਾਹਦੀ ਜ਼ਿੰਦਗੀ ਨੀ ਮੁੱਕ ਗਈ ਬਾਤ ਭੈਣੇ, ਨੀ ਮੁੱਕ ਗਈ ਬਾਤ ਭੈਣੇ। ਉਸ ਵਿਧ ਹੋ ਗਏ ਨੀ ਰੰਗ ਕਾਲੇ। ਧੰਨਵਾਦ ਜੀ।